ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਭਾਜਪਾ ਦੇ ਜਿਹੜਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਨੂੰ ਅੱਜ ਲੁਧਿਆਣਾ ਪੁਲਿਸ ਵੱਲੋਂ Detain ਕੀਤਾ ਗਿਆ ਸੀ, ਗ੍ਰਿਫਤਾਰ ਕੀਤਾ ਗਿਆ। ਪੂਰੇ 2:30 ਵਜੇ ਅੱਜ ਉਹਨੂੰ ਬਾਹਰ ਰਿਹਾ ਕੀਤਾ ਗਿਆ। ਕਾਰਨ ਕੀ ਰਿਹਾ ਕਿ ਅੱਜ ਭਾਜਪਾ ਦੇ ਵਰਕਰਾਂ ਵੱਲੋਂ ਅੱਜ ਪਿੰਡਾਂ ਪਿੰਡਾਂ ਜਾ ਕੇ ਜਿਹੜੀ ਕੈਂਪ ਲਗਾਉਣ ਦੀ, ਮੋਦੀ ਨੀਤੀਆਂ ਦੀ ਜਿਹੜੀ ਕੈਂਪ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ, ਅੱਜ ਉਸ ਤੋਂ ਆ ਕੇ ਦੋਸ਼ ਲਗਾਇਆ ਜਾਂਦਾ ਕਿ ਆਮ ਆਦਮੀ ਪਾਰਟੀ ਇਸ ਮੁਹਿੰਮ ਤੋਂ ਖਫਾ ਹੋ ਕੇ ਅੱਜ ਵਿਰੋਧ ਦੇ ਵਿੱਚ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। Sunny Kainth ਜੀ ਰਿਹਾ ਹੋ ਕੇ ਮੈਂ ਮੌਜੂਦ ਆ। ਕੈਂਥ ਸਾਹਿਬ, ਕਿੱਦਾਂ ਦੇਖਦੇ ਹੋ, ਤੁਹਾਨੂੰ Detain ਕੀਤਾ ਗਿਆ, ਕੀ ਸਮਾਂ ਸੀ ਔਰ ਕੀ ਕਾਰਨ ਰਿਹਾ?
ਦੇਖੋ, ਪੂਰੀ ਚੜ੍ਹਦੀ ਕਲਾ 'ਚ ਆ, ਘਬਰਾਉਣ ਦੀ ਕਿਸੇ ਤੋਂ ਲੋੜ ਨਹੀਂ। ਨਾ ਅਸੀਂ ਕਦੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਕਦੇ ਕਿਸੇ ਤੋਂ ਡਰੇ ਆ ਤੇ ਨਾ ਕਦੇ ਡਰਨਾ ਆ। ਇਹ ਦੇਖੋ, ਪਹਿਲਾਂ 50 ਵਾਰੀ ਅਰੈਸਟ ਕੀਤਾ ਮੈਨੂੰ, ਮੈਂ ਕਦੇ ਸਰਕਾਰਾਂ ਤੋਂ, ਅਸੀਂ ਸਰਕਾਰਾਂ ਖਿਲਾਫ ਬਹੁਤ ਲੜਾਈ ਲੜੀ ਹੈ। ਅੱਜ ਇੱਕ ਜ਼ਿੰਮੇਵਾਰ, ਕਿਉਂਕਿ ਮੇਰੇ ਕੋਲ ਭਾਰਤੀ ਜਨਤਾ ਪਾਰਟੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਅੱਜ ਜਾਣ ਕੇ ਸਾਨੂੰ ਜਿਹੜਾ ਅਰੈਸਟ ਕੀਤਾ ਗਿਆ, ਸਾਡੇ ਵਰਕਰਾਂ ਨੂੰ Detain ਕੀਤਾ ਗਿਆ, ਮੈਨੂੰ ਘਰੋਂ ਦਫ਼ਤਰੋਂ ਮੇਰੇ ਧੱਕੇ ਨਾਲ ਚੱਕ ਕੇ ਲਿਜਾਇਆ ਗਿਆ। ਕਿਹੜੀ ਗੱਲੋਂ ਲੈ ਕੇ ਗਏ ਆ? ਕਿ ਅਸੀਂ ਲੋਕਾਂ ਦੇ ਜਿਹੜਾ ਸੈਂਟਰ ਦੇ ਗਵਰਨਮੈਂਟ ਦੇ ਕੈਂਪਸ ਹੈਗੇ, ਅਸੀਂ ਲੋਕਾਂ ਨੂੰ ਉਹਦਾ ਫਾਇਦਾ ਨਾ ਦਿਖਾ ਸਕੀਏ। ਅਸੀਂ ਜੇ ਕਿਸੇ ਦਾ 5 ਲੱਖ ਫ੍ਰੀ ਦੇ ਵਿੱਚ ਕਿਸੇ ਦਾ ਇਲਾਜ ਹੋ ਰਿਹਾ, ਜੇ ਮੋਦੀ ਸਰਕਾਰ ਕਰ ਰਹੀ ਹੈ, ਤੇ ਉਹ ਝਾੜੂ ਕਹਿੰਦੀ ਹੋਣ ਨਹੀਂ ਦੇਣਾ। ਜੇ ਕਿਸੇ ਗਰੀਬ ਦੀ ਕੱਚੇ ਦੇ ਲੈਂਟਰ ਨਹੀਂ ਹੈ, ਘਰ 'ਚ ਕੱਚਾ ਆ, ਉਹਨੂੰ ਅਸੀਂ ਪੱਕਾ ਕਰਾ ਰਹੇ ਹਾਂ, ਉਹਨੂੰ ਸੈਂਟਰ ਗਵਰਨਮੈਂਟ ਸਰਕਾਰ ਪੈਸੇ ਦੇ ਰਹੀ ਆ, ਤੇ ਇਹ ਕਹਿੰਦੇ ਅਸੀਂ ਹੋਣ ਨਹੀਂ ਦੇਣਾ। ਇਹਦਾ ਮਤਲਬ ਇਹ ਲੋਕਾਂ ਦੇ ਖਿਲਾਫ ਹੈ ਨਾ। ਭਾਰਤੀ ਜਨਤਾ ਪਾਰਟੀ ਲੋਕਾਂ ਦੀ ਲੜਾਈ ਲੜ ਰਹੀ ਹੈ ਲੋਕਾਂ ਦੇ ਨਾਲ। ਸਾਰੇ ਪੰਜਾਬ ਦੇ ਵਿੱਚ ਕੈਂਪ ਲੱਗ ਰਹੇ, ਇਕੱਲੇ ਇੱਥੇ ਲੁਧਿਆਣਾ ਦਿਹਾਤੀ 'ਚ ਨਹੀਂ ਲੱਗ ਰਹੇ, ਪੂਰੇ ਪੰਜਾਬ ਦੇ ਵਿੱਚ ਲੋਕਾਂ ਦੇ ਸਾਡੇ ਸੈਂਟਰ ਸਰਕਾਰ ਦੀ ਸਕੀਮਾਂ ਦੇ ਲਾਭ ਮਿਲ ਰਹੇ ਆ। ਇਸ ਚੀਜ਼ ਤੋਂ ਤਕਲੀਫ 'ਚ ਆ ਕੇ ਭਗਵੰਤ ਮਾਨ ਸਾਹਿਬ ਅੱਜ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ ਔਰ ਜਰੀਏ ਪੁਲਿਸ ਦੇ ਰਾਹੀਂ ਕੀਤੀ ਆ, ਉਹਨਾਂ ਦੇ ਰਾਹੀਂ ਸਾਨੂੰ ਅਰੈਸਟ ਕਰਾਉਣਾ ਚਾਹੁੰਦੇ, ਡਰਾਉਣਾ ਚਾਹੁੰਦੇ ਆ। ਪਰ ਦੱਸ ਦੇਣਾ ਚਾਹੁੰਦੇ ਆ, ਭਾਰਤੀ ਜਨਤਾ ਪਾਰਟੀ ਦੇ ਆਗੂ ਨਾ ਕਦੇ ਡਰੇ ਆ ਤੇ ਨਾ ਕਦੇ ਡਰਨਗੇ। ਚੜ੍ਹਦੀ ਕਲਾ 'ਚ ਪਹਿਲਾਂ ਸੀ, ਹੁਣ ਵੀ ਚੜ੍ਹਦੀ ਕਲਾ 'ਚ ਰਹਾਂਗੇ।
ਕਿੱਦਾਂ ਦੇਖਦੇ ਹੋ, ਕੌਣ ਦੱਸਿਆ ਕਰ, ਕੋਈ ਅਫਸਰ ਕੌਣ ਆਇਆ ਸੀ ਕਿ ਦੱਸਿਆ ਸੀ ਕਾਰਨ ਕਿ ਤੁਹਾਨੂੰ Detain ਕਰਨ ਦਾ ਕੁਛ?
ਉਹ ਡੀਐਸਪੀ ਆਏ ਸੀ ਇਹਨਾਂ ਦੇ ਆਪਣੇ ਜਿਹੜੇ ਸਾਡੇ ਤੋਂ ਇਲਾਕੇ ਦੇ ਡੀਐਸਪੀ ਸਾਹਿਬ ਆ, ਉਹਨਾਂ ਨੇ ਆ ਕੇ ਮੈਨੂੰ ਅਰੈਸਟ ਕੀਤਾ। ਮੈਂ ਪੁੱਛਿਆ ਕਾਰਨ ਦੱਸੋ ਕੀ ਹੈ ਭਾਈ ਅਰੈਸਟ ਕਰਨ, ਮੇਰੇ ਤੇ ਕੋਈ FIR ਹੈ, ਮੇਰੇ ਤੇ ਕੋਈ ਕਿਸੇ ਨੇ ਕੰਪਲੇਂਟ ਦਿੱਤੀ ਹੈ, ਮੈਨੂੰ ਦੱਸੋ। ਕਹਿੰਦੇ ਨਹੀਂ, ਤੁਹਾਨੂੰ ਅਸੀਂ 2 ਮਿੰਟ ਆਪਾਂ ਗੱਲ ਕਰਨੀ ਹੈ। ਮੈਂ ਗੱਲ ਕਰਨੀ ਹੈ, ਚਲੋ ਮੈਂ ਕਿਹਾ ਚਲੀਏ। ਮੈਂ ਕਿਸੇ ਤੋਂ ਘਬਰਾਇਆ ਤਾਂ ਹੈ ਨਹੀਂ ਕਦੇ ਅੱਜ ਤੱਕ, ਨਾ ਅਸੀਂ ਜੇਲ੍ਹ ਤੋਂ ਡਰਦੇ ਨਾ ਕਦੇ ਪਹਿਲਾਂ ਡਰੇ ਹਾਂ। ਸੋ ਮੈਨੂੰ ਲੈ ਕੇ ਇੱਥੇ ਸਵੇਰ ਦਾ ਅੱਜ ਬਿਠਾਇਆ ਹੋਇਆ, ਸਵੇਰੇ 10 ਵਜੇ ਦਾ, ਤੇ ਹੁਣ ਤੁਹਾਡੇ ਸਾਹਮਣੇ ਪਿਛਲੇ ਚੋਰ ਰਸਤੇ ਰਾਹੀਂ ਮੈਨੂੰ ਛੱਡਿਆ ਗਿਆ। ਤੇ ਇਹ ਤਾਂ ਬੁਖਲਾਹਟ ਸਾਫ਼ ਝਲਕ ਰਹੀ ਆ ਵੀ ਇਹ ਅੱਜ ਤੁਹਾਨੂੰ ਮੈਂ ਦੱਸ ਦਿੰਦਾ, ਇਹ ਜਿਹੜੀ ਬੁਖਲਾਹਟ ਹੈ 2027 ਚ BJP ਦੀ ਸਰਕਾਰ ਬਣਨ ਦੀ ਬੁਖਲਾਹਟ ਹੈ। ਔਰ ਮੈਂ ਦੱਸ ਦਿੰਦਾ 2027 ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨ ਵਾਲੀ ਹੈ।
ਕੈਂਥ ਸਾਹਿਬ, ਜਦੋਂ ਤੁਸੀਂ ਅੰਦਰ ਰਹੇ ਸੀ, ਤੁਹਾਨੂੰ ਕੋਈ ਦੱਸਿਆ ਉਹਨਾਂ ਨੇ ਵੀ ਕੀ ਤੁਹਾਨੂੰ ਬਿਠਾਇਆ ਸੀ, ਪੁੱਛਿਆ ਵੀ ਮੈਨੂੰ ਕਿਉਂ ਬਿਠਾਇਆ ਨਹੀਂ ਦੇਰ ਤੱਕ, ਕਾਫੀ ਦੇਰ ਤੱਕ ਸਾਨੂੰ ਸਵੇਰ ਦਾ Detain ਕੀਤਾ ਗਿਆ ਸੀ?
ਮੈਨੂੰ ਕਹਿੰਦੇ ਮੇਰੇ ਉੱਪਰ FIR ਦਰਜ ਕੀਤੀ ਗਈ ਹੈ।
ਕਿਸ ਗੱਲ ਦੀ ਪੁੱਛਿਆ?
ਉਹ ਹੁਣ ਦੇਖੋ, ਮੈਨੂੰ ਤਾਂ ਕੋਈ ਦਿੱਤੀ ਨਹੀਂ ਕਾਪੀ। ਮੈਨੂੰ ਪਤਾ ਲੱਗਿਆ ਵੀ ਸਾਡੇ ਤੇ FIR ਹੋਈ ਹੈ। ਸਾਡੇ ਨਾਮ ਜਿਹੜਾ ਮੇਰੇ ਨਾਲ ਮੇਰੇ ਸਾਥੀ ਗੁਰਬਖਸ਼ ਸਿੰਘ ਵਿੱਕੀ ਬਾਜਵਾ, ਭੀਸ਼ਮ ਢੱਲ ਜੀ, ਇੱਕ ਮੁੰਡਾ ਹੋਰ ਸੀ ਸਾਡੇ ਨਾਲ ਆਪਣਾ, ਉਹਨੂੰ ਉਹਨਾਂ ਦੇ FIR ਦਰਜ ਕੀਤੀ ਗਈ ਹੈ। ਉਹ FIR ਦੀ ਕਾਪੀ ਉਹਨਾਂ ਨੂੰ ਦੇਣੀ ਚਾਹੀਦੀ ਹੈ ਵੀ ਕਿਹੜੀ FIR ਦਰਜ ਕੀਤੀ, ਸਾਨੂੰ ਦੱਸੋ ਤਾਂ ਸਹੀ ਵੀ ਅਸੀਂ ਕਿਹੜਾ ਗੁਨਾਹ ਕਰ ਲਿਆ।
ਜੇ FIR ਦਰਜ ਕੀਤੀ, ਫਿਰ ਤੁਹਾਨੂੰ ਛੱਡ ਕੀਤਾ ਗਿਆ?
ਇਹ ਤਾਂ ਇਹਨਾਂ ਨੂੰ ਪਤਾ ਹੈ ਜੀ। ਇਹ ਬਾਹਰ ਜਿਹੜੇ ਸਾਡੇ ਲੀਡਰਸ਼ਿਪ ਬੈਠੀ ਆ, ਅੱਜ ਸਵੇਰ ਦੀ ਧੁੱਪੇ ਬਹਿ ਕੇ ਸਾਡੇ ਵਰਕਰਾਂ ਨੇ, ਸਾਡੇ ਲੀਡਰਸ਼ਿਪ ਨੇ ਧਰਨਾ ਲਾਇਆ, ਇਹਨਾਂ ਨੂੰ ਅੱਜ ਉਹ ਬੁਖਲਾਹਟ ਦੇ ਵਿੱਚ ਮੈਨੂੰ ਛੱਡਣਾ ਪਿਆ, ਨਹੀਂ ਤਾਂ ਇਹਨਾਂ ਮੈਨੂੰ ਜੇਲ੍ਹ ਭੇਜਣ ਦੀ ਤਿਆਰੀ ਸੀ।
ਪ੍ਰੈਸ਼ਰ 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 ਪਿਆ ਪੂਰਾ ਭਾਜਪਾ ਦਾ।
ਇਹ ਪ੍ਰੈਸ਼ਰ ਹੀ ਸੀਗਾ। ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਬਿਕਰਮਜੀਤ ਸਿੰਘ ਚੀਮਾ ਜੀ, ਪੰਜਾਬ ਦੇ ਵਾਈਸ ਪ੍ਰਧਾਨ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਸ਼ਹਿਰ ਦੀ ਵੀ ਦਿਹਾਤੀ ਦੀ ਵੀ ਬੈਠੀ ਆ। ਸਵੇਰ ਤੇ ਧੁੱਪੇ ਬੈਠੇ ਆ ਵਿਚਾਰੇ, ਅਸੀਂ ਤਾਂ ਅੰਦਰ ਬੈਠੇ ਸੀ, ਉਹ ਧੁੱਪੇ ਬੈਠੇ ਆ। ਸਾਨੂੰ ਕੋਈ ਅੰਦਰ ਇੰਨਾ ਕਸ਼ਟ ਨਹੀਂ ਸੀ ਜਿੰਨਾ ਬਾਹਰ ਇਹਨਾਂ ਨੂੰ ਕਸ਼ਟ ਸੀਗਾ। ਸੋ ਅੱਜ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਆ ਜਿਹੜੇ ਅੱਜ ਸਾਡੇ ਨਾਲ ਖੜੇ ਆ, ਭਾਰਤੀ ਜਨਤਾ ਪਾਰਟੀ ਨਾਲ ਹਿੱਕ ਡਾਹ ਕੇ ਖੜੇ ਆ। ਔਰ ਮੈਂ ਵੀ ਵਿਸ਼ਵਾਸ ਦਿਵਾਉਣਾ ਵੀ ਅੱਗੇ ਜਿੱਥੇ ਤੁਹਾਨੂੰ ਸਾਡੀ ਲੋੜ ਆ, ਅਸੀਂ ਤੁਹਾਡੇ ਨਾਲ ਹਿੱਕ ਡਾਹ ਕੇ ਖੜਾਂਗੇ।
Sunny Kainth ਜੀ, ਤੁਸੀਂ ਹੁਣ ਤਾਜ਼ਾ ਤਾਜ਼ਾ ਪ੍ਰਧਾਨ ਬਣੇ ਸੀ, ਦਿਹਾਤੀ ਦੇ ਪ੍ਰਧਾਨ ਬਣੇ ਭਾਜਪਾ ਦੇ, ਲੱਗ ਰਿਹਾ ਵੀ ਹੁਣ ਤੁਹਾਡੇ ਬੁਖਲਾਹਟ, ਤੁਹਾਡੇ ਲੋਕਾਂ ਦੀ, ਤੁਹਾਡੀ ਪ੍ਰਧਾਨ ਬਣਨ ਤੇ ਇਸ ਇਲਾਕੇ ਦੇ ਲੋਕ ਵੀ ਕਾਫੀ ਸਹਿਮੇ ਹੋਏ ਆ?
ਦੇਖੋ, ਇੱਕ ਦਲਿਤ ਪਰਿਵਾਰ ਚੋਂ ਪਾਰਟੀ ਨੇ ਪ੍ਰਧਾਨ ਬਣਾਇਆ, ਇਹਨਾਂ ਨੂੰ ਬੁਖਲਾਹਟ ਤਾਂ ਪਹਿਲੇ ਇਸ ਚੀਜ਼ ਦੀ ਹੈ ਵੀ ਦਲਿਤ ਨੂੰ ਬਣਾਇਆ ਕਿਉਂ ਆ। ਸੋ ਅੱਜ ਮੈਨੂੰ ਪਤਾ ਵੀ ਸਾਡਾ, ਅਸੀਂ ਪਿੰਡਾਂ 'ਚ ਬਹੁਤ ਕੰਮ ਕੀਤਾ, ਮੇਰੇ ਨਾਲ ਐਸਸੀ ਭਾਈਚਾਰੇ ਦੀ ਵੋਟ ਬਹੁਤ ਵੱਡੇ ਪੱਧਰ ਤੇ ਸਾਡੇ ਨਾਲ ਜੁੜੀ, ਅਸੀਂ ਕੰਮ ਕੀਤਾ ਉਹਨਾਂ ਦੇ। ਔਰ ਇਹਨਾਂ ਨੂੰ ਇਹ ਬੁਖਲਾਹਟ ਆ ਵੀ ਇਹਨੂੰ ਇੱਥੇ ਅਸੀਂ ਰੋਕ ਲਈਏ। ਇਹ ਰੁਕਣਾ ਕਿੱਦਾਂ ਰੋਕੂਗੇ ਸਾਨੂੰ? ਸਾਨੂੰ ਨਹੀਂ ਕੋਈ ਰੋਕ ਸਕਦਾ, ਸਾਨੂੰ ਪਹਿਲਾਂ ਨਹੀਂ ਕੋਈ ਰੋਕ ਸਕਦਾ, ਹੁਣ ਤੁਸੀਂ ਕੀ ਰੋਕ ਲੂਗੇ? ਅਸੀਂ ਤਾਂ ਅੱਗੇ ਅੱਗੇ ਵੱਧਦੇ ਜਾਣਾ ਤੇ ਅੱਗੇ ਵੱਧਦੇ ਜਾਣਾ।
ਭਾਜਪਾ ਦਾ ਵਰਕਰ ਨਾ ਰੁਕਿਆ ਤਾਂ ਨਾ ਰੁਕੇਗਾ। ਤਾਂ Sunny Kainth ਹੁਣ ਬਾਹਰ ਆ ਚੁੱਕੇ ਆ ਤੇ ਰਿਹਾ ਕਰਤਾ, ਲੇਕਿਨ ਕਾਰਨ ਦੱਸਿਆ ਨਹੀਂ ਗਿਆ ਕਿਉਂ ਰਿਹਾ ਕੀਤਾ ਗਿਆ। ਲੇਕਿਨ ਸਵੇਰੇ Detain ਕੀਤਾ ਗਿਆ ਸੀ, ਥਾਣਾ ਦੁੱਗਰੀ ਦੇ ਵਿੱਚ Detain ਕੀਤਾ ਗਿਆ। ਤਾਂ ਉਸ ਤੋਂ ਬਾਅਦ ਭਾਜਪਾ ਦੀ ਤਮਾਮ ਜ਼ਿਲ੍ਹਾ Ludhiana ਦੀ ਤਮਾਮ ਉਸ ਲੀਡਰਸ਼ਿਪ ਨੇ ਧਰਨਾ ਲਗਾਇਆ, ਤਾਂ ਉਸ ਦੇ ਪ੍ਰੈਸ਼ਰ ਦੇ ਹੇਠ ਬਿਨਾਂ ਦੱਸੇ ਲੁਧਿਆਣਾ ਦੁੱਗਰੀ ਥਾਣੇ ਦੇ ਦੂਸਰੇ ਰਸਤੇ ਤੋਂ Sunny Kainth ਜੀ, ਜਿਹੜੀ ਪ੍ਰਧਾਨ ਹੈ ਦਿਹਾਤੀ Ludhiana ਦੇ, ਉਹਨਾਂ ਨੂੰ ਰਿਹਾ ਕੀਤਾ ਗਿਆ। ਕਾਰਨ ਦੱਸਿਆ ਨਹੀਂ ਗਿਆ, ਲੇਕਿਨ ਰਿਹਾ ਜ਼ਰੂਰ ਕੀਤਾ। ਇਸ ਤੋਂ ਬਾਅਦ ਹੁਣ ਧਰਨਾ ਵੀ ਭਾਜਪਾ ਵਰਕਰਾਂ ਨੂੰ ਉਠਾਇਆ ਗਿਆ। ਲੁਧਿਆਣਾ ਦਿਹਾਤੀ ਦੇ ਪ੍ਰਧਾਨ ਨੂੰ ਅੱਜ ਲੁਧਿਆਣਾ ਪੁਲਿਸ ਵੱਲੋਂ Detain ਕੀਤਾ ਗਿਆ ਸੀ, ਗ੍ਰਿਫਤਾਰ ਕੀਤਾ ਗਿਆ। ਪੂਰੇ 2:30 ਵਜੇ ਅੱਜ ਉਹਨੂੰ ਬਾਹਰ ਰਿਹਾ ਕੀਤਾ ਗਿਆ। ਕਾਰਨ ਕੀ ਰਿਹਾ ਕਿ ਅੱਜ ਭਾਜਪਾ ਦੇ ਵਰਕਰਾਂ ਵੱਲੋਂ ਅੱਜ ਪਿੰਡਾਂ ਪਿੰਡਾਂ ਜਾ ਕੇ ਜਿਹੜੀ ਕੈਂਪ ਲਗਾਉਣ ਦੀ, ਮੋਦੀ ਨੀਤੀਆਂ ਦੀ ਜਿਹੜੀ ਕੈਂਪ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ, ਅੱਜ ਉਸ ਤੋਂ ਆ ਕੇ ਦੋਸ਼ ਲਗਾਇਆ ਜਾਂਦਾ ਕਿ ਆਮ ਆਦਮੀ ਪਾਰਟੀ ਇਸ ਮੁਹਿੰਮ ਤੋਂ ਖਫਾ ਹੋ ਕੇ ਅੱਜ ਵਿਰੋਧ ਦੇ ਵਿੱਚ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। Sunny Kainth ਜੀ ਰਿਹਾ ਹੋ ਕੇ ਮੈਂ ਮੌਜੂਦ ਆ। ਕੈਂਥ ਸਾਹਿਬ, ਕਿੱਦਾਂ ਦੇਖਦੇ ਹੋ, ਤੁਹਾਨੂੰ Detain ਕੀਤਾ ਗਿਆ, ਕੀ ਸਮਾਂ ਸੀ ਔਰ ਕੀ ਕਾਰਨ ਰਿਹਾ?
ਉਹ ਪੂਰੀ ਚੜ੍ਹਦੀ ਕਲਾ 'ਚ ਆ, ਘਬਰਾਉਣ ਦੀ ਕਿਸੇ ਤੋਂ ਲੋੜ ਨਹੀਂ। ਨਾ ਅਸੀਂ ਕਦੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਕਦੇ ਕਿਸੇ ਤੋਂ ਡਰੇ ਆ ਤੇ ਨਾ ਕਦੇ ਡਰਨਾ ਆ। ਇਹ ਦੇਖੋ, ਪਹਿਲਾਂ 50 ਵਾਰੀ ਅਰੈਸਟ ਕੀਤਾ ਮੈਨੂੰ, ਮੈਂ ਕਦੇ ਸਰਕਾਰਾਂ ਤੋਂ, ਅਸੀਂ ਸਰਕਾਰਾਂ ਖਿਲਾਫ ਬਹੁਤ ਲੜਾਈ ਲੜੀ ਹੈ। ਅੱਜ ਇੱਕ ਜ਼ਿੰਮੇਵਾਰ, ਕਿਉਂਕਿ ਮੇਰੇ ਕੋਲ ਭਾਰਤੀ ਜਨਤਾ ਪਾਰਟੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਅੱਜ ਜਾਣ ਕੇ ਸਾਨੂੰ ਜਿਹੜਾ ਅਰੈਸਟ ਕੀਤਾ ਗਿਆ, ਸਾਡੇ ਵਰਕਰਾਂ ਨੂੰ Detain ਕੀਤਾ ਗਿਆ, ਮੈਨੂੰ ਘਰੋਂ ਦਫ਼ਤਰੋਂ ਮੇਰੇ ਧੱਕੇ ਨਾਲ ਚੱਕ ਕੇ ਲਿਜਾਇਆ ਗਿਆ। ਕਿਹੜੀ ਗੱਲੋਂ ਲੈ ਕੇ ਗਏ ਆ? ਕਿ ਅਸੀਂ ਲੋਕਾਂ ਦੇ ਜਿਹੜਾ ਸੈਂਟਰ ਦੇ ਗੌਰਮੈਂਟ ਦੇ ਕੈਂਪਸ ਹੈਗੇ, ਅਸੀਂ ਲੋਕਾਂ ਨੂੰ ਉਹਦਾ ਫਾਇਦਾ ਨਾ ਦਿਖਾ ਸਕੀਏ। ਅਸੀਂ ਜੇ ਕਿਸੇ ਦਾ 5 ਲੱਖ ਫ੍ਰੀ ਦੇ ਵਿੱਚ ਕਿਸੇ ਦਾ ਇਲਾਜ ਹੋ ਰਿਹਾ ਜੇ ਮੋਦੀ ਸਰਕਾਰ ਕਰ ਰਹੀ ਹੈ, ਤੇ ਉਹ ਝਾੜੂ ਕਹਿੰਦੀ ਹੋਣ ਨਹੀਂ ਦੇਣਾ। ਜੇ ਕਿਸੇ ਗਰੀਬ ਦੀ ਕੱਚੇ ਉਹਦੇ ਲੈਂਟਰ ਨਹੀਂ ਹੈ, ਘਰ 'ਚ ਕੱਚਾ ਆ, ਉਹਨੂੰ ਅਸੀਂ ਪੱਕਾ ਕਰਾ ਰਹੇ ਹਾਂ, ਉਹਨੂੰ ਸੈਂਟਰ ਗੌਰਮੈਂਟ ਸਰਕਾਰ ਪੈਸੇ ਦੇ ਰਹੀ ਆ, ਤੇ ਇਹ ਕਹਿੰਦੇ ਅਸੀਂ ਹੋਣ ਨਹੀਂ ਦੇਣਾ। ਇਹਦਾ ਮਤਲਬ ਇਹ ਲੋਕਾਂ ਦੇ ਖਿਲਾਫ ਹੈ ਨਾ। ਭਾਰਤੀ ਜਨਤਾ ਪਾਰਟੀ ਲੋਕਾਂ ਦੀ ਲੜਾਈ ਲੜ ਰਹੀ ਹੈ ਲੋਕਾਂ ਦੇ ਨਾਲ। ਸਾਰੇ ਪੰਜਾਬ ਦੇ ਵਿੱਚ ਕੈਂਪ ਲੱਗ ਰਹੇ, ਇਕੱਲੇ ਇੱਥੇ ਲੁਧਿਆਣਾ ਦਿਹਾਤੀ 'ਚ ਨਹੀਂ ਲੱਗ ਰਹੇ, ਪੂਰੇ ਪੰਜਾਬ ਦੇ ਵਿੱਚ ਲੋਕਾਂ ਦੇ ਸਾਡੇ ਸੈਂਟਰ ਸਰਕਾਰ ਦੀ ਸਕੀਮਾਂ ਦੇ ਲਾਭ ਮਿਲ ਰਹੇ ਆ। ਇਸ ਚੀਜ਼ ਤੋਂ ਤਕਲੀਫ 'ਚ ਆ ਕੇ ਭਗਵੰਤ ਮਾਨ ਸਾਹਿਬ ਅੱਜ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ ਔਰ ਜਰੀਏ ਪੁਲਿਸ ਦੇ ਰਾਹੀਂ ਕੀਤੀ ਆ, ਉਹਨਾਂ ਦੇ ਰਾਹੀਂ ਸਾਨੂੰ ਅਰੈਸਟ ਕਰਾਉਣਾ ਚਾਹੁੰਦੇ, ਡਰਾਉਣਾ ਚਾਹੁੰਦੇ ਆ। ਪਰ ਦੱਸ ਦੇਣਾ ਚਾਹੁੰਦੇ ਆ, ਭਾਰਤੀ ਜਨਤਾ ਪਾਰਟੀ ਦੇ ਆਗੂ ਨਾ ਕਦੇ ਡਰੇ ਆ ਤੇ ਨਾ ਕਦੇ ਡਰਨਗੇ। ਚੜ੍ਹਦੀ ਕਲਾ 'ਚ ਪਹਿਲਾਂ ਸੀ, ਹੁਣ ਵੀ ਚੜ੍ਹਦੀ ਕਲਾ 'ਚ ਰਹਾਂਗੇ।
ਕਿੱਦਾਂ ਦੇਖਦੇ ਹੋ, ਕੌਣ ਦੱਸਿਆ ਕਰ, ਕੋਈ ਅਫਸਰ ਕੌਣ ਆਇਆ ਸੀ ਕਿ ਦੱਸਿਆ ਸੀ ਕਾਰਨ ਕਿ ਤੁਹਾਨੂੰ Detain ਕਰਨ ਦਾ ਕੁਛ?
ਉਹ ਡੀਐਸਪੀ ਆਏ ਸੀ ਇਹਨਾਂ ਦੇ ਆਪਣੇ ਜਿਹੜੇ ਸਾਡੇ ਤੋਂ ਇਲਾਕੇ ਦੇ ਡੀਐਸਪੀ ਸਾਹਿਬ ਆ, ਉਹਨਾਂ ਨੇ ਆ ਕੇ ਮੈਨੂੰ ਅਰੈਸਟ ਕੀਤਾ। ਮੈਂ ਪੁੱਛਿਆ ਕਾਰਨ ਦੱਸੋ ਕੀ ਹੈ ਭਾਈ?
ਅਰੈਸਟ ਕਰ, ਮੇਰੇ ਤੇ ਕੋਈ FIR ਹੈ, ਮੇਰੇ ਤੇ ਕੋਈ ਕਿਸੇ ਨੇ ਕੰਪਲੇਂਟ ਦਿੱਤੀ ਹੈ, ਮੈਨੂੰ ਦੱਸੋ। ਕਹਿੰਦੇ ਨਹੀਂ, ਤੁਹਾਨੂੰ ਅਸੀਂ 2 ਮਿੰਟ ਆਪਾਂ ਗੱਲ ਕਰਨੀ ਹੈ। ਮੈਂ ਗੱਲ ਕਰਨੀ ਹੈ, ਚਲੋ ਮੈਂ ਕਿਹਾ ਚਲੀਏ। ਮੈਂ ਕਿਸੇ ਤੋਂ ਘਬਰਾਇਆ ਤਾਂ ਹੈ ਨਹੀਂ ਕਦੇ ਅੱਜ ਤੱਕ, ਨਾ ਅਸੀਂ ਜੇਲ੍ਹ ਤੋਂ ਡਰਦੇ ਹਾਂ, ਨਾ ਕਦੇ ਪਹਿਲਾਂ ਡਰੇ ਹਾਂ। ਸੋ ਮੈਨੂੰ ਲੈ ਕੇ ਇੱਥੇ ਸਵੇਰ ਦਾ ਅੱਜ ਬਿਠਾਇਆ ਹੋਇਆ, ਸਵੇਰੇ 10 ਵਜੇ ਦਾ, ਤੇ ਹੁਣ ਤੁਹਾਡੇ ਸਾਹਮਣੇ ਪਿਛਲੇ ਚੋਰ ਰਸਤੇ ਰਾਹੀਂ ਮੈਨੂੰ ਛੱਡਿਆ ਗਿਆ। ਤੇ ਇਹ ਤਾਂ ਬੁਖਲਾਹਟ ਸਾਫ਼ ਝਲਕ ਰਹੀ ਆ ਵੀ ਇਹ ਅੱਜ ਤੁਹਾਨੂੰ ਮੈਂ ਦੱਸ ਦਿੰਦਾ, ਇਹ ਜਿਹੜੀ ਬੁਖਲਾਹਟ ਹੈ 2027 ਚ BJP ਦੀ ਸਰਕਾਰ ਬਣਨ ਦੀ ਬੁਖਲਾਹਟ ਹੈ। ਔਰ ਮੈਂ ਦੱਸ ਦਿੰਦਾ 2027 ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ।
ਕੈਂਥ ਸਾਹਿਬ, ਜਦੋਂ ਤੁਸੀਂ ਅੰਦਰ ਰਹੇ ਸੀ, ਤੁਹਾਨੂੰ ਕੋਈ ਦੱਸਿਆ ਉਹਨਾਂ ਨੇ ਵੀ ਕੀ ਤੁਹਾਨੂੰ ਬਿਠਾਇਆ? ਤੁਸੀਂ ਪੁੱਛਿਆ ਵੀ ਮੈਨੂੰ ਕਿਉਂ ਬਿਠਾਇਆ ਨਹੀਂ ਦੇਰ ਤੱਕ, ਕਾਫੀ ਦੇਰ ਤੱਕ ਸਾਨੂੰ ਸਵੇਰ ਤੱਕ ਡਿਟੇਨ ਕੀਤਾ ਗਿਆ ਸੀ?
ਮੈਨੂੰ ਕਹਿੰਦੇ ਮੇਰੇ ਉੱਪਰ FIR ਦਰਜ ਕੀਤੀ ਗਈ ਹੈ।
ਕਿਸ ਗੱਲ ਦੀ ਪੁੱਛਿਆ?
ਉਹ ਹੁਣ ਦੇਖੋ, ਮੈਨੂੰ ਤਾਂ ਕੋਈ ਦਿੱਤੀ ਨਹੀਂ ਕਾਪੀ। ਮੈਨੂੰ ਪਤਾ ਲੱਗਿਆ ਵੀ ਸਾਡੇ ਤੇ FIR ਹੋਈ ਹੈ। ਸਾਡੇ ਨਾਮ ਜਿਹੜਾ ਮੇਰੇ ਨਾਲ ਮੇਰੇ ਸਾਥੀ ਗੁਰਬਖਸ਼ ਸਿੰਘ ਮਿੱਕੀ ਬਾਜਵਾ, ਭੀਸ਼ਮ ਢੱਲ ਜੀ, ਇੱਕ ਮੁੰਡਾ ਹੋਰ ਸੀ ਸਾਡੇ ਨਾਲ ਆਪਣਾ, ਉਹਨਾਂ ਦੇ FIR ਦਰਜ ਕੀਤੀ ਗਈ ਆ। ਉਹ FIR ਦੀ ਕਾਪੀ ਉਹਨਾਂ ਨੂੰ ਦੇਣੀ ਚਾਹੀਦੀ ਆ ਵੀ ਕਿਹੜੀ FIR ਦਰਜ ਕੀਤੀ, ਸਾਨੂੰ ਦੱਸੋ ਤਾਂ ਸਹੀ ਵੀ ਅਸੀਂ ਕਿਹੜਾ ਗੁਨਾਹ ਕਰ ਲਿਆ।
ਜੇ FIR ਦਰਜ ਕੀਤੀ, ਫਿਰ ਤੁਹਾਨੂੰ ਛੱਡ ਕੀਤਾ ਗਿਆ?
ਇਹ ਤਾਂ ਇਹਨਾਂ ਨੂੰ ਪਤਾ ਹੈ ਜੀ। ਇਹ ਬਾਹਰ ਜਿਹੜੇ ਸਾਡੇ ਲੀਡਰਸ਼ਿਪ ਬੈਠੀ ਆ, ਅੱਜ ਸਵੇਰ ਦੀ ਧੁੱਪੇ ਬਹਿ ਕੇ ਸਾਡੇ ਵਰਕਰਾਂ ਨੇ, ਸਾਡੇ ਲੀਡਰਸ਼ਿਪ ਨੇ ਧਰਨਾ ਲਾਇਆ, ਇਹਨਾਂ ਨੂੰ ਅੱਜ ਉਹ ਬੁਖਲਾਹਟ ਦੇ ਵਿੱਚ ਮੈਨੂੰ ਛੱਡਣਾ ਪਿਆ, ਨਹੀਂ ਤਾਂ ਇਹਨਾਂ ਮੈਨੂੰ ਜੇਲ੍ਹ ਭੇਜਣ ਦੀ ਤਿਆਰੀ ਸੀ।
ਪ੍ਰੈਸ਼ਰ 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 ਪਿਆ ਪੂਰਾ ਭਾਜਪਾ ਦਾ।
ਇਹ ਪ੍ਰੈਸ਼ਰ ਹੀ ਸੀਗਾ। ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਬਿਕਰਮਜੀਤ ਸਿੰਘ ਚੀਮਾ ਜੀ, ਪੰਜਾਬ ਦੇ ਵਾਈਸ ਪ੍ਰਧਾਨ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਸ਼ਹਿਰ ਦੀ ਵੀ ਦਿਹਾਤੀ ਦੀ ਵੀ ਬੈਠੀ ਆ, ਸਵੇਰ ਦੇ ਧੁੱਪੇ ਬੈਠੇ ਆ ਵਿਚਾਰੇ। ਅਸੀਂ ਤਾਂ ਅੰਦਰ ਬੈਠੇ ਸੀ, ਉਹ ਧੁੱਪੇ ਬੈਠੇ ਆ। ਸਾਨੂੰ ਕੋਈ ਅੰਦਰ ਇੰਨਾ ਕਸ਼ਟ ਨਹੀਂ ਸੀ ਜਿੰਨਾ ਬਾਹਰ ਇਹਨਾਂ ਨੂੰ ਕਸ਼ਟ ਸੀਗਾ। ਸੋ ਅੱਜ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਆ ਜਿਹੜੇ ਅੱਜ ਸਾਡੇ ਨਾਲ ਖੜੇ ਆ, ਭਾਰਤੀ ਜਨਤਾ ਪਾਰਟੀ ਨਾਲ ਹਿੱਕ ਡਾਹ ਕੇ ਖੜੇ ਆ। ਔਰ ਮੈਂ ਵੀ ਵਿਸ਼ਵਾਸ ਦਿਵਾਉਣਾ ਵੀ ਅੱਗੇ ਜਿੱਥੇ ਤੁਹਾਨੂੰ ਸਾਡੀ ਲੋੜ ਆ, ਅਸੀਂ ਤੁਹਾਡੇ ਨਾਲ ਹਿੱਕ ਡਾਹ ਕੇ ਖੜਾਂਗੇ।
ਹਾਂਜੀ ਕਹਿੰਦਾ ਜੀ, ਤੁਸੀਂ ਹੁਣ ਤਾਜ਼ਾ ਤਾਜ਼ਾ ਪ੍ਰਧਾਨ ਬਣੇ ਸੀ, ਦਿਹਾਤੀ ਦੇ ਪ੍ਰਧਾਨ ਬਣੇ ਭਾਜਪਾ ਦੇ। ਲੱਗ ਰਿਹਾ ਵੀ ਹੁਣ ਤੁਹਾਡੇ ਬੁਖਲਾਹਟ, ਤੁਹਾਡੇ ਲੋਕਾਂ ਤੁਹਾਡੀ ਪ੍ਰਧਾਨ ਬਣਨ ਤੇ ਇਸ ਇਲਾਕੇ ਦੇ ਲੋਕ ਵੀ ਕਾਫੀ ਸਹਿਮੇ ਹੋਏ ਆ?
ਦੇਖੋ, ਇੱਕ ਦਲਿਤ ਪਰਿਵਾਰ ਚੋਂ ਪਾਰਟੀ ਨੇ ਪ੍ਰਧਾਨ ਬਣਾਇਆ, ਇਹਨਾਂ ਨੂੰ ਬੁਖਲਾਹਟ ਤਾਂ ਪਹਿਲੇ ਇਸ ਚੀਜ਼ ਦੀ ਹੈ ਵੀ ਦਲਿਤ ਨੂੰ ਬਣਾਇਆ ਕਿਉਂ ਆ। ਸੋ ਅੱਜ ਮੈਨੂੰ ਪਤਾ ਵੀ ਸਾਡਾ ਅਸੀਂ ਪਿੰਡਾਂ 'ਚ ਬਹੁਤ ਕੰਮ ਕੀਤਾ, ਮੇਰੇ ਨਾਲ ਐਸਸੀ ਭਾਈਚਾਰੇ ਦੀ ਵੋਟ ਬਹੁਤ ਵੱਡੇ ਪੱਧਰ ਤੇ ਸਾਡੇ ਨਾਲ ਜੁੜੀ, ਅਸੀਂ ਕੰਮ ਕੀਤਾ ਉਹਨਾਂ ਦੇ। ਔਰ ਇਹਨਾਂ ਨੂੰ ਇਹ ਬੁਖਲਾਹਟ ਆ ਵੀ ਇਹਨੂੰ ਇੱਥੇ ਅਸੀਂ ਰੋਕ ਲਈਏ। ਇਹ ਰੁਕਣਾ ਕਿੱਦਾਂ ਰੋਕੂਗੇ ਸਾਨੂੰ? ਸਾਨੂੰ ਨਹੀਂ ਕੋਈ ਰੋਕ ਸਕਦਾ। ਸਾਨੂੰ ਪਹਿਲਾਂ ਨਹੀਂ ਕੋਈ ਰੋਕ ਸਕਦਾ, ਹੁਣ ਤੁਸੀਂ ਕੀ ਰੋਕ ਲੂਗੇ? ਅਸੀਂ ਤਾਂ ਅੱਗੇ ਅੱਗੇ ਵੱਧਦੇ ਜਾਣਾ ਤੇ ਅੱਗੇ ਵੱਧਦੇ ਜਾਣਾ।
ਭਾਜਪਾ ਦਾ ਵਰਕਰ ਨਾ ਰੁਕਿਆ ਤਾਂ ਨਾ ਰੁਕੇਗਾ। ਤਾਂ Sunny Kainth ਹੁਣ ਬਾਹਰ ਆ ਚੁੱਕੇ ਆ ਤੇ ਰਿਹਾ ਕਰਤਾ, ਲੇਕਿਨ ਕਾਰਨ ਦੱਸਿਆ ਨਹੀਂ ਗਿਆ ਕਿਉਂ ਰਿਹਾ ਕੀਤਾ ਗਿਆ। ਲੇਕਿਨ ਸਵੇਰੇ ਡਿਟੇਨ ਕੀਤਾ ਗਿਆ ਸੀ, ਥਾਣਾ ਦੁੱਗਰੀ ਦੇ ਵਿੱਚ ਡਿਟੇਨ ਕੀਤਾ ਗਿਆ। ਤਾਂ ਉਸ ਤੋਂ ਬਾਅਦ ਭਾਜਪਾ ਦੀ ਤਮਾਮ ਜ਼ਿਲ੍ਹਾ Ludhiana ਦੀ ਤਮਾਮ ਉਸ ਲੀਡਰਸ਼ਿਪ ਨੇ ਧਰਨਾ ਲਗਾਇਆ, ਤਾਂ ਉਸ ਦੇ ਪ੍ਰੈਸ਼ਰ ਦੇ ਹੇਠ ਬਿਨਾਂ ਦੱਸੇ ਲੁਧਿਆਣਾ ਦੁੱਗਰੀ ਥਾਣੇ ਦੇ ਦੂਸਰੇ ਰਸਤੇ ਤੋਂ Sunny Kainth ਜੀ, ਜਿਹੜੀ ਪ੍ਰਧਾਨ ਹੈ ਦਿਹਾਤੀ ਲੁਧਿਆਣਾ ਦੇ, ਉਹਨਾਂ ਨੂੰ ਰਿਹਾ ਕੀਤਾ ਗਿਆ। ਕਾਰਨ ਦੱਸਿਆ ਨਹੀਂ ਗਿਆ, ਲੇਕਿਨ ਰਿਹਾ ਜ਼ਰੂਰ ਕੀਤਾ। ਇਸ ਤੋਂ ਬਾਅਦ ਹੁਣ ਧਰਨਾ ਵੀ ਭਾਜਪਾ ਵਰਕਰਾਂ ਨੂੰ ਉਠਾਇਆ ਗਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.